ਅੱਜ ਭਰਾਵੋ ਇੱਕ ਤਰੀਕ ਦਿਨ ਸੋਮਵਾਰ ਦੀ ਵੀਡੀਓ ਬਣਾ ਰਹੇ ਹਾਂ। ਅੱਜ ਆਪਾਂ ਦੋ ਹਜ਼ਾਰ ਨੌਂ ਮਾਡਲ ਹਾਲੈਂਡ ਸੇਲ ਕੀਤਾ ਬਾਈਆਂ ਨੂੰ। ਬਾਈ ਸੁਖਦੀਪ ਸਿੰਘ ਖਿਆਲਾ ਕਲਾਂ ਤੋਂ ਆਏ ਆ, ਜ਼ਿਲ੍ਹਾ ਮਾਨਸਾ। ਤੇ ਬਾਈਆਂ ਨੂੰ ਦੋ ਹਜ਼ਾਰ ਨੌਂ ਮਾਡਲ ਪਲੱਸ ਵਾਲਾ ਮਾਡਲ, ਟੌਪ ਮਾਡਲ ਟਰੈਕਟਰ ਦਿੱਤਾ ਭਰਾਵੋ ਪੰਜਾਬ ਨੰਬਰ ਦਾ। ਪਹਿਲੀ ਬਾਈਆਂ ਨੂੰ ਪੁੱਛਦੇ ਹਾਂ ਆਪਾਂ ਨੂੰ ਸੌਦਾ ਕਿਵੇਂ ਲੱਗਿਆ ਬਾਈ ਆਪਣਾ ਸੌਦਾ? ਪਹਿਲੀ ਗੱਲ ਵਧੀਆ ਲੱਗਿਆ।
ਬਹੁਤ ਵਧੀਆ ਲੱਗਿਆ ਜੀ, ਬਹੁਤ ਵਧੀਆ।
ਬਿਲਕੁਲ ਵਧੀਆ ਬਾਈ।
ਰੇਟ ਸਹੀ ਹੈ ਆਪਣਾ, ਕੋਈ ਬਾਹਲਾ ਤਾਂ ਨਹੀਂ?
ਹਾਂਜੀ, ਸਹੀ ਹੈ।
ਨਾ ਨਾ, ਜਾਇਜ਼ ਆ ਬਾਈ ਜਿੰਨਾ ਮਾਰਕੀਟ ਚੱਲਦਾ ਤੂੰ ਓਕੇ ਬਾਈ ਓਕੇ।
ਤੇ ਟਰੈਕਟਰ ਕਿਵੇਂ ਹੁੰਦੇ ਆਪਣੇ? ਟਰੈਕਟਰ ਤੁਸੀਂ ਸਾਰੇ ਦੇਖੇ ਹਨਾ?
ਪਹਿਲਾਂ ਆਪਣੇ ਰਿਸ਼ਤੇਦਾਰ ਵੀ ਲਗਾਏ, ਲਿਹਾਜ਼ ਵਾਲੇ ਵੀ ਲਗਾਏ, ਤਸੱਲੀ ਕਰਕੇ ਆਏ ਆ ਬਾਈ।
ਹਾਂ, ਪਹਿਲਾਂ ਵੀ ਆਪਣੇ ਤੋਂ ਭਰਾ ਬਾਈ ਟਰੈਕਟਰ ਲੈ ਕੇ ਗਿਆ, ਆਪਣੇ ਤੇ ਯਕੀਨ, ਆਪਣੀ ਚੀਜ਼ ਵਧੀਆ ਨਿਕਲੀ ਤਾਂ ਹੀ ਬਾਈ ਵਾਪਸ ਆਏ ਨੇ ਅੱਜ। ਤੇ ਆਪਣੇ ਕੋਲ ਹੋਰ ਵੀ ਟਰੈਕਟਰ ਖੜੇ ਨੇ, ਜੇ ਕਿਸੇ ਭਰਾ ਨੇ ਹਾਲੈਂਡ ਲੈਣੇ ਹੋਏ ਤਾਂ। ਬਾਈ ਆਏ ਸੀ, ਆਪਾਂ ਰਾਤ ਹੀ
ਜ਼ਰੂਰ ਬਾਈਆਂ ਕੋਲੇ ਵਿਜ਼ਿਟ ਕਰੋ ਬਾਈ, ਬਹੁਤ ਵਧੀਆ ਤਸੱਲੀ ਬਖਸ਼ ਚੀਜ਼ ਦਿੰਦੇ ਨੇ।
ਤੇ ਰਾਤ ਹੀ ਆਪਾਂ ਵੀਡੀਓ ਪਾਈ ਸੀ, ਬਾਈ ਆਏ ਹੋਰ ਟਰੈਕਟਰ ਦੀ ਪਸੰਦ ਹੋਰ ਕਰ ਲਿਆ ਬਾਈਆਂ ਨੇ, ਹਨਾ?
ਹਾਂ ਬਾਈ, ਸੁਪਰ ਦੇਖ ਕੇ ਆਏ
ਹਾਂਜੀ।
ਹਾਂ,
ਸੀਗੇ ਅਸੀਂ, ਪਲੱਸ ਲੈ ਲਿਆ।
ਚਲੋ ਜਿਹੜਾ ਕਰਮਾਂ 'ਚ ਭਾਈ ਲਿਖਿਆ ਹੁੰਦਾ ਨਾ, ਉਹੀ ਚੀਜ਼ ਆਣੀ ਹੈ ਘਰੇ। ਤੇ ਭਰਾਵੋ ਆਪਣੀ ਫੇਰ ਵੀ ਕਹਿਣੇ ਹੁੰਦੇ ਆ, ਆਪਾਂ ਟਰੈਕਟਰ ਆਪਣੇ ਹੋ ਸਕਦਾ ਥੋੜੇ ਬਹੁਤੇ ਲਿਬੜੇ ਹੋਣ, ਪਾਲਸ਼ਾਂ ਘੱਟ ਵੱਜੀਆਂ ਹੋਣ, ਪਰ ਇੰਜਨ ਗੇਅਰ ਦੇ ਤੇ ਕਾਪੀ ਕਾਗਜ਼ ਦੇ ਬਾਈ ਬਿਲਕੁਲ ਓਕੇ ਮਿਲਣਗੇ। ਵਾਹ ਕੇ ਚੈੱਕ ਕਰਕੇ ਤਸੱਲੀ ਕਰਕੇ ਲਿਜਾ ਸਕਦੇ। ਹਾਲੈਂਡ ਆਪਣੇ ਕੋਲੇ ਹਰ ਵਕਤ ਹੀ ਖੜੇ ਹੁੰਦੇ ਨੇ, ਹਨਾ? ਤੇ ਬਾਈ ਬਹੁਤ ਬਹੁਤ ਮੁਬਾਰਕਾਂ ਪਹਿਲਾਂ ਤੁਹਾਨੂੰ, ਪ੍ਰਮਾਤਮਾ ਯਾਰ ਵਾਧਾ ਕਰੇ। ਕਿਉਂ ਖੁਸ਼ ਆ ਜਮਾ? ਓਕੇ ਆ? ਹੋਰ ਬਾਈ ਵਧਾਈਆਂ ਬਾਈ ਤੁਹਾਨੂੰ। ਤੇ ਵੀਡੀਓ ਬਾਈ ਚੰਗੀ ਲੱਗਦੀ ਅੱਗੇ ਆਪਣਾ ਕੰਮ ਚੰਗਾ ਲੱਗਦਾ, ਸ਼ੇਅਰ ਕਰ ਦਿਓ। ਜੇ ਕਿਸੇ ਭਰਾ ਨੇ ਟਰੈਕਟਰ ਹੋਰ ਲੈਣਾ ਹਾਲੈਂਡ ਬਾਹਠ ਅੱਠ ਪੈਂਤੀ ਪਚਾਸੀ ਛੇ ਪਚਵੰਜਾ ਆ ਕੇ ਆਪਣੇ ਨਾਲ ਭਰਾਵੋ ਸੰਪਰਕ ਕਰ ਸਕਦੇ ਹੋ। ਤੇ ਵੀਡੀਓ ਅੱਗੇ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ।